ਪੇਪਰ ਮੰਗਾਂਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ, ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਮਹਿਕਮੇ ਤੇ ਦੱਸੋ। ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ, ਸਾਰਾ ਪੰਜਾਬ ਨੂੰ ਪਤਾ ਹੋਏ, ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ, ਨਾਨ ਪੰਜਾਬੀ ਕਿੰਨੇ ਨੇ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ। ਇਹ ਉਪਲਬਧੀ ਥੋੜੀ ਮੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧੀ ਕਹਿੰਦੇ ਪਏ? ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ।
ਚਰਚਾ 'ਚ ਹਿੱਸਾ ਲਓਗੇ?
ਬਾਜਵਾ ਸਾਹਿਬ, ਆਮ ਤੌਰ ਤੇ ਗਵਰਨਰ ਦੇ
ਚਰਚਾ 'ਚ ਹਿੱਸਾ ਲਓਗੇ ਜੀ?
ਹਾਂਜੀ,
ਭਾਸ਼ਣ
ਰਾਜਪਾਲ ਦੇ ਰਾਜਪਾਲ ਦੇ ਭਾਸ਼ਣ ਦੀ ਚਰਚਾ 'ਚ ਹਿੱਸਾ ਲਓਗੇ?
ਉਹ ਸੌ ਪਰਸੈਂਟ ਜੀ, ਮੈਂ ਤਾਂ ਪਹਿਲਾਂ ਬੋਲਣਾ ਜੀ, ਸਾਰਿਆਂ ਨੂੰ ਪਹਿਲੇ ਕਾਂਗਰਸ ਵੱਲੋਂ ਬੁਲਾਰਾ ਹੀ ਮੈਂ ਆ।
ਬਾਜਵਾ ਸਾਹਿਬ।
ਚਰਚਾ ਤੇ ਚਰਚਾ 'ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨ ਜੀ ਆਏ ਆ। ਚਰਚਾ 'ਚ ਹਿੱਸਾ ਲਵਾਂਗੇ। ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ, ਤੁਸੀਂ ਹੈਰਾਨ ਹੋਵੋਗੇ। ਜੀਡੀਪੀ ਡੈਟ ਦੇ ਮੁਤਾਬਕ ਅੱਜ ਪੰਜਾਬ ਮੋਰ ਦੈਨ ਪੰਜਾਹ ਪਰਸੈਂਟ that 'ਚ ਹੈ। ਸਮਝੋ ਸਾਰਿਆਂ ਨਾਲੋਂ ਬਿਮਾਰੂ ਸੂਬਾ, ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਹੈ। ਮੈਂ ਕਿਸੇ ਐਮਐਲਏ ਦਾ ਨਾਂ ਨਹੀਂ ਲੈਣਾ। ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ, ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ। ਟਰਾਲੀਆਂ ਚੋਰੀ ਹੋਈਆਂ ਨੇ, ਲੋਕਾਂ ਨੇ ਬਰਾਮਦ ਕਰਾਤੀਆਂ, ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਜਾ ਕੇ ਉਹ ਆ ਗਈਆਂ। ਹੁਣ ਇਹਦਾ ਕਵਰ ਅਪ ਕਰਨ ਨੂੰ ਤੇ ਪੰਜਾਬ ਪੁਲਿਸ ਨੰਬਰ ਇੱਕ ਹੈ ਜੀ ਕਵਰ ਅਪ ਕਰਨ ਨੂੰ। ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ, ਜਦੋਂ ਸਾਡੇ ਤਿੰਨ ਫਲਾਈਟਸ ਉੱਥੋਂ ਆਈਆਂ ਏਅਰ ਫੋਰਸ ਦੀਆਂ, ਅਮਰੀਕਨ ਏਅਰ ਫੋਰਸ ਦੀਆਂ, ਤੁਸੀਂ ਇਤਰਾਜ਼ ਜਤਾਇਆ, ਪੀਐਮ ਨੂੰ ਤੁਸੀਂ ਲਿਖਿਆ, ਤੁਸੀਂ ਅਮਰੀਕਨ ਸੋਇਲ ਤੇ ਸੀ, ਪ੍ਰੈਜ਼ੀਡੈਂਟ ਟਰੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ, ਇਹ ਕੋਈ ਟੈਰਰਿਸਟ ਜਾਂ ਵੱਡੇ ਕ੍ਰਿਮੀਨਲ ਨਹੀਂ ਨੇ, ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਬਿਨਾਂ ਦਸਤਾਰਾਂ ਤੋਂ ਇੱਥੇ ਘੱਲੇ ਨੇ ਚਾਲੀ ਚਾਲੀ ਘੰਟਿਆਂ ਦੀ ਫਲਾਈਟ ਤੇ। ਕੋਈ ਤੁਸੀਂ ਇਤਰਾਜ਼ ਜਤਾਇਆ? ਕੋਈ ਨਹੀਂ। ਤੁਸੀਂ ਇਤਰਾਜ਼ ਜਤਾਇਆ ਕਿ ਇਹ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ, ਸ਼੍ਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ, ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ। ਅਮਰੀਕਨ ਜਹਾਜ਼ ਤੇ ਉੱਡ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ। ਇੱਕ ਚਿੱਠੀ ਵਿਖਾਣ ਕੇ ਨਾ ਇਤਰਾਜ਼ ਜਤਾਇਆ ਹੋਏ, ਗੱਲਾਂ ਕਰਨ ਦਾ ਕੀ ਲਾਭ ਹੈ ਜੀ? ਹੁਣ ਤੁਸੀਂ ਤਾਮਿਲਨਾਡੂ ਤੇ ਪਹੁੰਚ ਗਏ ਹੋ ਡੀਲਿਮਿਟੇਸ਼ਨ ਵਾਸਤੇ, ਕੀ ਪ੍ਰਧਾਨ ਮੰਤਰੀ ਨੂੰ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ? ਨੀਤੀ ਆਯੋਗ ਦੀ ਕਦੀ ਮੀਟਿੰਗ 'ਚ ਨਹੀਂ ਗਏ। ਸੋ ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ, ਟੋਟਲ ਫਰਾਡ ਹੈ, ਟੋਟਲ ਝੂਠ ਹੈ।